ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Sangrur Police ਨੂੰ ਮਿਲੀ ਸਫਲਤਾ, ਜੂਆ ਲਗਾ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲਾ ਵਿਅਕਤੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸਾਡਾ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ, ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ, ਸਾਡੇ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਡਾਇਰੈਕਸ਼ਨ ਹੈ, ਜਿਹੜੀਆਂ ਵੀ ਸਮਾਜ 'ਚ ਕੁਰੀਤੀਆਂ ਨੇ ਉਹਦੇ 'ਚ ਗੈਂਬਲਿੰਗ ਇੱਕ ਬਹੁਤ ਜ਼ਿਆਦਾ ਬਦਨਾਮ ਧੰਦਾ। ਤਾਂ ਕੁਝ ਲੋਕ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਵੱਧ ਪੈਸੇ ਬਣਾਉਣ ਦਾ ਝਾਂਸਾ ਦੇ ਕੇ ਗੂਗਲ ਪੇ ਰਾਹੀਂ ਇੱਕ ਗੋਰਖ ਧੰਦਾ ਚਲਾ ਰਹੇ ਸੀ। ਉਹਦਾ ਤੇ ਕਾਰਵਾਈ ਕਰਕੇ ਅਸੀਂ ਦੋ ਜਣਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਮੋਬਾਈਲ ਫੋਨ ਦੇ ਥਰੂ ਆਨਲਾਈਨ ਇਹ ਧੰਦਾ ਕਰਦੇ ਸੀ। ਉਹਦੇ ਚ ਅਸੀਂ 87,000 ਦੇ ਕਰੀਬ ਐਸੇ ਪੈਸੇ ਨੇ ਜਿਹੜੇ ਗੂਗਲ ਪੇ ਰਾਹੀਂ ਕਸਟਮਰਸ ਤੋਂ ਪਵਾ ਕੇ ਤੇ ਉਹਨਾਂ ਨੂੰ ਝਾਂਸਾ ਦੇ ਕੇ ਇਹਨਾਂ ਨੇ ਇਨਵੈਸਟ ਕਰਾਇਆ ਸੀ। ਉਹ ਅਸੀਂ ਫੋਨ ਕਬਜ਼ੇ 'ਚ ਲੈ ਲਿਆ। ਸਾਡੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ, ਉਹਨਾਂ ਦੀ ਹੈਲਪ ਲੈ ਰਹੇ ਹਾਂ ਅਸੀਂ ਤੇ ਫਰਦਰ ਇਹਨਾਂ ਦਾ ਕਿੱਥੇ ਕਿੱਥੇ ਨੈਕਸਸ ਹੈ ਉਹ ਟਰੇਸ ਕਰਾਂਗੇ। ਉਹਨਾਂ ਸਾਰਿਆਂ ਦੇ ਖਿਲਾਫ ਅਸੀਂ ਜਿਹੜਾ ਇੱਕ ਆਰਗੇਨਾਈਜ਼ਡ ਕ੍ਰਾਈਮ ਦੀਆਂ ਧਾਰਾਂ ਦਾ ਵਾਧਾ ਕਰਕੇ ਅਸੀਂ ਲੌਜੀਕਲ ਐਂਡ ਤੇ ਤਫਤੀਸ਼ ਨੂੰ ਲੈ ਕੇ ਜਾਵਾਂਗੇ ਤਾਂ ਜੋ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਨਾ ਠੱਗਿਆ ਜਾ ਸਕੇ।